ਅੱਜ ਜਿਹੜਾ ਸਵੇਰੇ 11:40 ਵਜੇ ਸੰਦੀਪ ਖਾਪਰ ਜਿਹੜਾ ਸਿਵਲ ਸੈਨਾ ਦਾ ਲੀਡਰ ਸੀਗਾ ਉਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਸਿਵਲ ਹਸਪੀਟਲ ਜਦੋਂ ਸਿਵਲ ਹਸਪੀਟਲ ਤੋਂ ਉੱਥੇ ਆ ਰਿਹਾ ਸੀਗਾ ਇੱਕ ਫੰਕਸ਼ਨ 'ਚ ਗਿਆ ਸੀਗਾ ਉਸ ਤੋਂ ਬਾਅਦ ਰਸਤੇ 'ਚ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ ਜਿਹੜਾ ਸਰਪਜੀਤ ਸਿੰਘ ਹੈ ਹਰਜੋਤ ਸਿੰਘ ਹੈ ਟੈਲ ਸਿੰਘ ਹੈ ਤੇ ਇਹਨਾਂ ਨੇ ਸਰ ਇਹ ਜੈਪਨ ਤੋਂ ਕਿਰਪਾਨ ਦੇ ਨਾਲ ਤੇ ਨੇਪਰ ਤੋਂ ਤੇ ਅਟੈਕ ਕੀਤਾ ਔਰ ਅਟੈਕ ਦੇ ਦੌਰਾਨ ਉਹ ਕਾਫੀ ਜ਼ਖਮੀ ਹੋਇਆ ਉਸ ਤੋਂ ਬਾਅਦ ਨਾਂਮ ਸੀਗਲ ਹਸਪੀਟਲ ਲੈ ਕੇ ਗਏ ਬਾਅਦ ਚੰਦਨ ਨੂੰ ਡੀ ਐਮ ਸੀ ਚ ਰੈਫਰ ਕੀਤਾ ਜਿੱਦਾ ਉੱਥੇ ਇਲਾਜ ਚੱਲ ਰਿਹਾ ਤੇ ਨਾਉ ਉਹ ਸਟੇਬਲ ਹੈਗਾ ਉਸ ਤੇ ਉਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਟੀਮਾਂ ਬਣਾਈਆਂ ਬਹੁਤ ਹੀ ਬੀਜੀ ਸਾਹਿਬ ਕੇ ਦਿਸ਼ਾ ਨਿਰਦੇਸ਼ਾਂ ਸਾਥ ক্লোਜ਼ ਕੋਆਰਡੀਨੇਸ਼ਨ ਵਿਦ ਅਦਰ ਡਿਸਟ੍ਰਿਕਟ ਖੰਨਾ ਫਤਿਹਗੜ੍ਹ ਸਾਹਿਬ ਉਹਨਾਂ ਨੇ ਇੱਕ ਜੁਆਇੰਟ ਟੀਮ ਆਸੀ ਬਣਾਈ ਔਰ ਇਹਨਾਂ ਦਾ ਪਿੱਛਾ ਕਰਦੇ ਹੋਏ ਤੇ ਫਟੇਗੜ ਸਾਹਿਬ ਨੇ ਫਟੇਗੜ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉੱਥੇ ਅਰੈਸਟ ਕੀਤਾ ਤੇ ਕੁਛ ਦੇਰ ਪਹਿਲਾਂ ਤੋਂ ਹੁਣ ਤੁਹਾਡੇ ਸਾਹਮਣੇ ਇੱਥੇ ਲੈ ਕੇ ਆਏ ਤੇ ਅਰੈਸਟ ਬਾਰੇ ਐਸਐਸਪੀ ਜਿਹੜੀ ਹੈ ਫਟੇਗੜ ਸਾਹਿਬ ਹੈ ਉਹ ਤੁਹਾਨੂੰ ਥੋੜਾ ਬਰੀਫ ਕਰਨਗੇ ਸਰ ਮੋਟਿਵ ਕੀ ਸੀ ਆ ਸਿਰਫ ਬਿਲਕੁਲ ਥੋੜਾ ਰੈਸਟਿੰਗ ਦੇ ਪਰ ਹਿੰਦੀ ਮੇ ਵੀ ਬਤਾ ਦੇ ਜੀ ਕੋਈ ਗੱਲ ਨਹੀਂ ਆਪਾਂ 1 ਟੂ 1 ਕਰ ਲਾਂਗੇ ਜੀ ਅੱਜ ਅਜੀਬ ਜੋ ਲੁਧਿਆਣਾ ਦੀ ਵਾਰਦਾਤ ਸੀ ਉਦੇ ਬਾਰੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਾਨਯੋਗ ਸੀਟੀ ਸਾਹਿਬ ਲੁਧਿਆਣਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ। ਅ ਇੱਕ ਮਾਨਹਨ ਆਪਰੇਸ਼ਨ ਇਹਦੇ ਵਿੱਚ ਸ਼ੁਰੂ ਕੀਤਾ ਗਿਆ ਜਿਹੜੇ ਅੱਜ ਦੇ 2 ਕਿਉਤੀ ਉਹਨਾਂ ਨੂੰ ਲੱਭਣ ਦੇ ਲਈ। ਫਤਿਹਗੜ੍ਹ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਦੇ ਜਿਹੜੇ ਨਾਲ ਸੜਕ ਜਾਂਦੀ ਹੈ ਉੱਦੇ ਨੇੜੇ ਨੇੜਲੇ ਇਲਾਕੇ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀ। ਜੁਆਇੰਟ ਰੇਡ ਦੇ ਵਿੱਚ ਲੁਧਿਆਣਾ ਪੁਲਿਸ ਅਤੇ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਜਿਹਦੇ ਵਿੱਚ ਡੀਐਸਪੀ ਤੁਕ ਨੌਸੇ ਤੇ ਸਾਡੇ ਦੋ ਅ ਇਨਸਪੈਕਟਰ ਤੇ ਸੀਆਈਐਨ ਚਾਰਜ ਉਸ ਟੀਮ ਦਾ ਹਿੱਸਾ ਸੀ ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਕਿ ਉਸ ਨੂੰ ਅਰੈਸਟ ਕੀਤਾ ਤੇ ਲੁਧਿਆਣਾ ਪੁਲਿਸ ਨੂੰ ਹੈਂਡਓਵਰ ਕੀਤਾ ਕਾਰਨ ਕੀ ਹੈ ਰਿਲੇਵੇਟ ਦੇਖੋ ਅੱਜੇ ਕੁਝ ਢੇਰ ਪਹਿਲਾਂ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ ਇਹ ਜੇ ਡਿਟੇਲ ਐਗਜ਼ਾਮਿਨ ਕਰਾਂਗੇ ਇੰਟਰੋਗੇਸ਼ਨ ਤੋਂ ਬਾਅਦ ਹੀ ਅਸੀਂ ਫਾਈਨਲ ਇਹਦਾ ਕੋਈ ਐਗਜ਼ੈਕਟ ਮੋਟਿਵ ਕੀ ਹੈ ਉਹਦੇ ਬਾਰੇ ਅਸੀਂ ਕਹਿ ਸਕਦੇ ਅਸੀਂ 올 ਐਂਗਲ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਨਹੀਂ ਬਿਲਕੁਲ ਇਹ ਜਾਨ ਨੇ ਨਿਹੰਗੀ ਹੈ ਇਹਨਾਂ ਨੇ ਬਾਣਾ ਮਤਲਬ ਇਹ ਨਹੀਂ ਹੈ ਕਿ ਕੋਈ ਕ੍ਰਾਈਮ ਕਰਨ ਵਾਸਤੇ ਪਾਇਏ ਇਹ ਨਿਹੰਗੀ ਹੈ ਅਸੀਂ ਇਹਨਾਂ ਦਾ ਪੁਰਾਣਾ ਜਿਹੜਾ ਸਾਰਾ ਰਿਕਾਰਡ ਹੈ ਉਹ ਨਿਕਲਵਾ ਰਹੇ ਹਾਂ ਤੋਂ ਤਾਈਓ ਅਸੀਂ ਕਹਿ ਰਹੇ ਕਿ ਆਫਟਰ ਡਿਟੇਲ ਇਨਵੈਸਟੀਗੇਸ਼ਨ ਹੀ ਅਸੀਂ ਐਗਜ਼ੈਕਟ ਕੋਈ ਮੋਟਿਵ ਜਾਂ ਕੋਈ ਰੀਜ਼ਨ ਹੈ ਉਹ ਅਸੀਂ ਐਗਜ਼ੈਕਟ ਬਤਾ ਬਾਬਾ ਬੁੱਢਾ ਦੋਨਾਂ ਨੇ ਦੱਸਿਆ ਕਿ ਇਹਨਾਂ ਨੇ ਉੱਥੇ ਇਹਨਾਂ ਨੇ ਹਜੇ ਦੱਸਿਆ ਕਿ ਬਾਬਾ ਬੁੱਢਾ ਦਲ ਅਸੀਂ ਉੱਥੇ ਅੰਮ੍ਰਿਤ ਚੱਕਿਆ ਬਟ ਪਿੱਛੇ ਜਿਹੜਾ ਆਪਣਾ ਛਾਵਣੀ ਇਹ ਜਿਹੜਾ ਏਰੀਆ ਹੈਗਾ ਉੱਥੇ ਇਹਨਾਂ ਦਾ ਇੱਕ ਜਿਹੜਾ ਹੈਗਾ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈਗਾ ਉਥੇ ਮਤਲਬ ਰਹਿੰਦੇ ਨੇ ਜਿਹੜੀ ਇੱਕ ਵਲੀਾ ਛਾਉਣੀ ਜਿਹੜੀ ਜਿਹੜਾ ਮੋਤੀ ਨਗਰ ਮੋਤੀ ਨਗਰ ਹਾਂਜੀ ਮੋਤੀ ਨਗਰ ਛਾਉ ਟ੍ਰਾਂਸਪੋਰਟ ਨਗਰ ਮੋਤੀ ਨਗਰ ਇਹਦੀ ਨਾਮ ਕੀ ਐ ਇਸ ਦੀ ਦੇਖੋ ਪ੍ਰਾਇਮਰੀ ਅਭੀ ਕਿਉਂਕਿ ਹਜੇ ਤੱਕ ਅਸੀਂ ਡਿਟੇਲ ਪੁੱਛਤਾਛ ਨਹੀਂ ਕਰੀਏ ਕਿਉਂਕਿ ਇੱਕ ਘੰਟੇ ਪਹਿਲਾਂ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਜਦੋਂ ਡਿਟੇਲ ਪੁੱਛਤਾਚ ਕਰਾਂਗੇ ਅਸੀਂ ਜਿਹੜਾ ਵੀ ਜਿਹੜਾ ਜਿੰਨੇ ਵੀ ਐਂਗਲ ਹੈਗੇ ਆ ਜਿਹੜਾ ਤੁਸੀਂ ਕਹਿ ਰਹੇ ਹੋ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਏਗਾ ਉਹ ਤੁਹਾਡੇ ਨਾਲ ਅਸੀਂ ਸੇਕ ਕਰਾਂਗੇ ਫਿਰ ਉਹਨਾਂ ਕੋਲ ਮਿਲਿਆ ਕੀ ਕੀ ਆ ਜੀ ਨੇ ਅੱਜ ਅਸੀਂ ਐਕਟਿਵਾ ਰਿਕਵਰ ਕੀਤੀ ਹੈ ਜਿਹੜੀ ਐਕਟਿਵਾ ਇਹ ਖੋਗੇ ਭੱਜੇ ਸੀਗੇ ਬਾਕੀ ਹਜੇ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਵੀ ਵੈਪਨ ਯੂਜ਼ ਹੋਇਆ ਉਸ ਦਾ ਹਾਰਡ ਪਰਸਨ ਆਇਡੈਂਟੀਫਾਈ ਹੋ ਗਿਆ ਹਾਂ ਉਹ ਆਇਡੈਂਟੀਫਾਈ ਹੋ ਗਿਆ ਟੈਲਸਿੰਗ ਅਜੇ ਉਦੋਂ ਦਾ ਟੈਲਸਿੰਗ ਦੱਸਿਆ ਜਾ ਰਿਹਾ ਸਰ ਇਹਨਾਂ ਵੀ ਮਾਰਨਾ ਸੀ ਕਿਉਂਕਿ ਜਿਵੇਂ ਉਹ ਸਿਵਲ ਤੋਂ ਨਿਕਲਦੇ ਤੇ ਇਹ ਵੀ ਦੇਖੋ ਪ੍ਰਾਈਮਾ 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 ਫੇਸਿਸ ਮਤਲਬ ਇਹਨਾਂ ਦਾ ਇਹ ਸੀਗਾ ਕਿ ਬਈ ਸਡਨ ਐਂਡ ਪ੍ਰੋਵੋਕੇਸ਼ਨ ਵਿੱਚ ਅਸੀਂ ਉੱਥੇ ਮਿਲੇ ਬਟ ਅਸੀਂ ਕੋਈ ਵੀ ਥਿਊਰੀ ਤੋਂ ਪਹੁੰਚਣ ਤੋਂ ਪਹਿਲਾਂ ਡਿਟੇਲ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਕਦਰ ਫਤੇਗੜ ਸਾਹਿਬ ਪੁੱਛਦੇ ਨਹੀਂ ਮੈਂ ਕਹਿ ਰਿਹਾ ਸਕੂਟੀ ਤੇ ਪਹੁੰਚੇ ਜਿਹੜੀ ਸਕੂਟੀ ਤੇ ਚਲੇ ਨਹੀਂ ਫਤੇਗੜ ਸਾਹਿਬ ਤੋਂ ਹੱਕੇ ਨਹੀਂ ਸਿੱਟੇ ਜਾਣਾ ਕਿ ਫਤੇਗੜ ਨਹੀਂ ਅਸੀਂ ਰਸਤੇ ਕੋਈ ਦੇਖੋ ਇੱਡੇ ਨਾਕੇ ਲੱਗੇ ਨੇ ਲੁਧਿਆਣਾ ਪੁੱਛਦਾ ਫਤੇਗੜ ਸਾਹਿਬ ਨੇ ਕਹਿੰਦੇ ਨਹੀਂ ਦੇਰੀ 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 ਸੋ ਮੈਨੀ ਇਨਪੁਟ ਐਂਡ ਜਿਹਦੇ ਕਰਕੇ ਇਹ ਫੜੇ ਗਏ ਆ ਜਿਹੜਾ ਤੁਸੀਂ ਕਹਿ ਰਹੇ ਹੋ ਇਦਾਂ ਨਹੀਂ ਆਪਾਂ ਕਹਿੰਦੇ ਕਿਉਂਕਿ ਸਾਡੇ ਕੋਲੇ ਬਹੁਤ ਇਨਪੁਟ ਸੀਗਾ ਬਹੁਤ ਹੀ ਟੈਕਨੀਕਲ ਸਪੋਰਟ ਸਾਨੂੰ ਮਿਲੀ ਐ ਸਾਰੇ ਡਿਸਟ੍ਰਿਕਟਾਂ ਵੱਲੋਂ ਦੈਟਸ ਵਾਈ ਵੀ ਆਰ ਸਕਸੈਸਫੁਲੀ ਕੋਰਟ ਦੈਮ ਐਂਡ

ਅਨਫੋਰਚੂਨੇਟ ਇਨਸੀਡੈਂਟ ਹੈਗਾ ਐਂਡ ਤੁਸੀਂ ਦੇਖੋ ਸਿਕਿਉਰਿਟੀ ਇਹਦੇ ਨਾਲ ਮੌਕੇ ਤੇ ਵੀ ਸੀਗੀ ਹਾਂਜੀ ਬਾਅਦ ਐਕਸ਼ਨ ਰਿਐਕਸ਼ਨ ਦੀ ਹੈਗੀ ਹੈ ਜੇ ਬੈਟਰ ਉਹਦਾ ਜੇ ਉਹ ਰਿਐਕਟ ਕਰਦੇ ਕਿਉਂਕਿ ਕਾਨੂੰਨ ਉਹਨਾਂ ਨੂੰ ਸਾਰੇ ਅਧਿਕਾਰ ਦਿੰਦਾ ਸੈਲਫ ਪ੍ਰੋਟੈਕਸ਼ਨ ਦੇ ਐਂਡ ਪ੍ਰੋਟੈਕਟਿਵ ਦੀ ਪ੍ਰੋਟੈਕਸ਼ਨ ਦੇ ਵੀ ਜੇ ਉਹ ਐਕਸਲ ਲੈ ਲੈਂਦਾ ਤਾਂ ਬਹੁਤ ਹੀ ਅੱਛਾ ਹੋ ਜਾਂਦਾ ਬਟ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਕਿਸੇ ਦੀ ਸਕਿਉਰਿਟੀ ਕਿਉਂਕਿ ਸਕਿਉਰਿਟੀ ਆਲਰੇਡੀ ਅਸੀਂ ਨੂੰ ਦਿੱਤੀ ਹੋਈ ਸੀ ਪਰ ਐਨੀ ਐਕਸ਼ਨ ਜਿਹੜੇ ਤਾਂ ਤੁਸੀਂ ਉਹ ਐਕਸ਼ਨ ਲੋਗੇ ਨਹੀਂ ਅਸੀਂ ਡਿਟੇਲ ਐਕਟਿਵ ਹੁੰਦਾ ਸ਼ਾਇਦ ਹਾਦਸਾ ਨਾ ਹੁੰਦਾ ਅਸੀਂ ਡਿਟੇਲ ਇਨਕੁਆਰੀ ਉਸ ਤੇ ਬਿੜਾਈ ਹੋਈ ਹੈ ਜੋ ਵੀ ਫੈਕਟ ਸਾਹਮਣੇ ਆਉਗੇ ਐਸ ਪਰ ਫੈਕਟ ਅਸੀਂ ਕਾਰਵਾਈ ਕਰਾਂਗੇ ਪਹਿਲੇ ਇਹ ਦੇਖਣਾ ਹੈ ਕਿ ਕੌਣ ਹੈ ਗਵਰਨਮੈਂਟ ਡਿਪਲੋਏ ਹੋਤੇ ਨੇ ਕੀ ਫਾਰਮੈਟਿਵ ਬੇਸਿਸ ਤੇ ਡਿਪਲੋਏ ਹੋਏ ਨੇ ਕਿ ਆਰਥਿਕ ਡੈਟ ਫਿਟ ਫਲਰਟ ਕੀ ਉਹ ਆਪਣਾ ਰੋਲ ਨਿਭਾ ਸਕਦਾ ਨਹੀਂ ਨਹੀਂ ਜੋ ਕਿਸੇ ਨੂੰ ਵੀ ਸਕਿ ਇਨਪੁਟ ਹੁੰਦੀ ਹੈ ਕੋਈ ਥ੍ਰੈਟ ਪਰਸੈਪਸ਼ਨ ਹੁੰਦੀ ਹੈ ਉਸ ਦੇ ਬਿਹਾ ਤੇ ਅਸੀਂ ਬਿਹਾ ਤੇ ਅਸੀਂ ਜੋ ਹੈ ਸਿਕਿਉਰਟੀ ਪ੍ਰੋਵਾਈਡ ਕਰਦੇ ਹਾਂ ਕਿਸ ਨੂੰ ਕਿਸੇ ਉਹ ਹਰ ਵੀ ਹੈ ਇਨਫੋਰਮੇਸ਼ਨ ਮੇਰੇ ਕੋਲ ਕੋਈ ਬਦ ਨਹੀਂ ਸਾਡੀ ਡਿਟੇਲ ਗੱਲ ਹੋ ਗਈ ਹੈ ਸਾਰੇ ਲੀਡਰਾਂ ਨਾਲ 6:30 ਵਜੇ ਮੈਂ ਡਿਟੇਲ ਮੀਟਿੰਗ ਕੀਤੀ ਹੈ ਕੋਈ ਅਜਿਹੀ ਗੱਲ ਨਹੀਂ ਹੈ ਉਹ ਪੁਲਿਸ ਦੇ ਨਾਲ ਬਿਲਕੁਲ ਨਾਲ ਹੈਗੇ ਕੋਆਪਰੇਟ ਕਰ ਰਹੇ ਉਸ ਦੇ ਨਾਲ ਮਤਲਬ ਕੋਆਪਰੇਟ ਕਰਕੇ ਉਚਨ ਨਹੀਂ ਕੋਈ ਨਹੀਂ ਐਂਡ ਫਾਈਨਲੀ ਸੇ ਨਾ ਨਹੀਂ ਨਹੀਂ ਕੋਈ ਅੱभी ਉਹ ਆਪ ਤੁਹਾਨੂੰ ਬਰੀਫ ਕਰ ਦੇਣੀ ਕੋਈ ਇਹੋ ਜੀ ਗੱਲ ਸਰ ਰੇਕੀ ਵੀ ਕੀਤੀ ਪਹਿਲਾਂ ਜਾਂ ਸਰਡਨ ਬਰੋਗਿੰਗ ਦੇਖੋ ਮੈਂ ਉਹੀ ਕਹਿ ਰਿਹਾ ਕਿ ਇਤਨਾ ਡੀਟੇਲ ਸੇ ਤਾਂ ਅਸੀਂ ਅਜੇ ਪੁੱਛਤਾਛੀ ਨਹੀਂ ਕਰੀਏ ਬਿਕੋਜ਼ 1 ਘੰਟੇ ਪਹਿਲੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਸਰ ਗਵਰਨਮੈਂਟ ਇਨਵੈਸਟੀਗੇਸ਼ਨ ਚ ਕੋਈ ਟਾਈਮ ਟੈਨਰ ਸਾਈਕਲ नहीं नहीं अभी फिलहाल असी हर एंगल तो असी चेक कर रहे हैं जो भी एंगल सामने आए वो के अंदर सर फतेहगढ़ साहब सर कितने छुपे किथे होएसी फतेहगढ़ साहब ये, तो ये मैडम ने तो नु दसया कि इंजीनियरिंग कॉलेज है और वो साहब जड़ी यूनिवर्सिटी है जी असी इंजीनियरिंग कॉलेज के नाल असी मेन फतेहगढ़ साहब ਆਪ ਕਹਿ ਸਕਦੇ ਮੈਂ ਮੈਂ ਫੋਟੋ ਕਰਵਾ ਦਵਾਂ ਹਾਂ ਜੀ ਸਰ ਸਾਰੇ ਫੜੇ ਗਿਆ ਜੀ ਤਿੰਨੋ ਚੜੇ ਫੜੇ ਨਹੀਂ ਹਜੇ ਦੋ ਅਸੀਂ ਐਪ੍ਰੀਹੈਂਡ ਕੀਤੇ ਹਜੇ ਇੱਕ ਹਜੇ ਵੀ ਮਤਲਬ ਸਕੋਨਰ ਹੈ ਨਾ ਅਸੀਂ ਬਹੁਤ ਜਲਦੀ ਹੋ ਜਾਏਗਾ ਜਿਹੜਾ ਟੈਕਸੀ ਚਲਾਉਂਦਾ ਸੀ ਟੈਕਸੀਆਂ ਪਹਿਲੇ ਚਲਾਉਂਦਾ ਸੀਗਾ ਉਸ ਤੋਂ ਬਾਅਦ ਨੇ ਡੇਰੀ ਦੇ ਉੱਤੇ ਕਬਜ਼ਾ ਕੀਤਾ ਜਿਹੜਾ ਟ੍ਰਾਂਸਪੋਰਟ ਨੰਬਰ ਚੁਗੀਆਂ ਉੱਤੇ ਕਬਜ਼ਾ ਕੀਤਾ ਗਿਆ ਉਹਦੀ ਵੀ ਕੰਪਲੀਟ ਠੜਾ ਮੋਤੀ ਨਗਰ ਤੇ ਚੁਗੀਆਂ ਵਾਲੇ ਨੇ ਪਹਿਲੇ ਹੀ ਪਟਾਚੀ ਕੀਤਾ ਸੀਗਾ ਕਿਹੜੇ ਤੇ ਕਾਰਜ ਪਹਿਲੇ ਉਹ ਵੀ ਕੀਤੀ ਜਾਂਦੀ ਜਿਹੜਾ ਨਹੀਂ ਅਸੀਂ ਐਗਜ਼ਾਮਿਨ ਕਰਾਂ ਜੋ ਵੀ ਕੰਪਲੀਟ ਹੋ ਗਈ ਜੋ ਵੀ ਐਸ ਪਰ ਦਾ ਹੈ ਉਹ ਅਸੀਂ ਐਕਸ਼ਨ ਸੋ ਇਹ ਕਿ ਸਭ ਰੈਣੀ ਵਾਲੇ ਲੁਧਿਆਣੇ ਦੇ ਨਹੀਂ ਜੀ ਇਹ ਤੈਨੂੰ ਹਾਂ ਇਹ ਦੋ ਲੁਧਿਆਣੇ ਦੇ ਇੱਕ ਮਤਲਬ ਜੋ ਫੋਰੀ ਤੌਰ ਤੇ ਪਤਾ ਚੱਲੇ ਉਹ ਪਿੱਛੇ ਅਮਰਸਰ ਦਾ ਰਹਿਣਾ ਹੈ ਬਟ ਸਰ ਨਾਮ ਦੱਸਣਾ ਨਹੀਂ ਇਹਦਾ ਇੱਕ ਸਰਬਜੀਤ ਸਿੰਘ ਐਲ ਇਸ ਸਤਾਬਾ ਐਂਡ ਇੱਕ ਖਰਜੋਤ ਸਿੰਘ ਜੋਤਾ ਸਰ ਇਹ ਕਿਹੜਾ ਰਹਿਣਗੇ ਜਿਹੜੇ ਸਿਕਿਉਰਿਟੀ ਪਰਸਨਸ ਨਾਲ ਉਹ ਦੇਖਿਆ ਵੀ ਜਦੋਂ ਵੀਡੀਓ ਦੇ ਵਿੱਚ ਬੈਂਕ ਨਹੀਂ ਹੱਥ ਸੀ ਉਹਨੂੰ ਪਿਛਲੇ ਪਾਸੇ ਨੂੰ ਲੈ ਜਾਂਦੇ ਸਿਕਿਉਰਿਟੀ ਪਰਸਨ ਨੂੰ ਉਹ ਕੁਝ ਕਰ ਨਹੀਂ ਪਾਦਾ ਤਾਂ ਕੀ ਉਹਦੇ ਤੇ ਵੀ ਕੋਈ ਨਹੀਂ ਨਹੀਂ ਮੈਂ ਉਹੀ ਕਹਿ ਗਿਆ ਜੀ ਉਸਤੇ ਦਿੱਤੇ ਸੀ ਕਿਸੇ ਵੀ ਪੁਲਿਸ ਨੂੰ ਕੋਈ ਦੌਰ ਸਿਰਫ ਲੱਗਾਈ ਨਹੀਂ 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 ਉਸ ਨੂੰ ਨੇ ਕੋਈ ਸ਼ੂਟ ਕਰਦਾ ਵੀ ਆਰਡਰ ਨਹੀਂ ਹੈ ਤੇ ਗੋਲੀ ਚਲਾਦਾ ਵੀ ਨਹੀਂ ਹੈ ਜੀ ਇਹ ਕਿੰਨੇ ਗਏ ਜੀ ਇਹ ਸ਼ਿਫਟਸ ਵਾਲੇ ਰੋਪ ਲਾ ਰਹੇ ਸੀ ਵੀ ਪੁਲਿਸ ਦੇ ਵੱਲੋਂ ਜਿਹੜੇ ਦਿੱਤੇ ਗਏ ਨੇ ਸਾਨੂੰ ਸਿਕਿਉਰਿਟੀ ਕੋਈ ਇਹਨਾਂ ਕੋਲ ਆਰਡਰ ਨਹੀਂ ਹੈ ਕਿ ਕੋਈ ਟੈਕੀ ਕੋ ਪ੍ਰੋਟੈਕਸ਼ਨ ਸਾਈਂ ਹੁੰਦੀ ਜਾਂਦੀ ਹੈ ਕਿ ਉਸ ਦੀ ਕੋਈ ਜਾਨ ਦਾ ਕੋਈ ਖਤਰਾ ਈਵਨ ਸੈਲਫ ਡਿਫੈਂਸ ਮੇ

ਜਦੋਂ ਡਿਟੇਲ ਅਸੀਂ ਐਗਜ਼ਾਮਿਨ ਕਰਾਂਗੇ ਇੰਟਰੋਗੇਸ਼ਨ ਕਰਾਂਗੇ ਉਸ ਤੋਂ ਬਾਅਦ ਹੀ ਪੁੱਛਤਾ ਉਸ ਤੋਂ ਬਾਅਦ ਹੀ ਅਸੀਂ ਫਾਈਨਲ ਕੋਈ ਕਨਕਲੂਜਨ ਤੇ ਪਹੁੰਚਾਂਗੇ ਕੋਈ ਸ਼ੋਰਟ ਬਰੀਫ ਆਫ ਕਰ ਰਹੇ ਹੋ ਹਿੰਦੂ ਲੀਡਰਸ ਦੀ ਇਸ਼ੀ ਇਨਸੀਡੈਂਟ ਤੋਂ ਬਾਅਦ ਕੁਝ ਨਹੀਂ ਅਸੀਂ ਆਲਰੇਡੀ ਜੋ ਟਾਈਮ ਟੂ ਟਾਈਮ ਕਰਦੇ ਰਹਿੰਦੇ ਹੈਡਕਵਾਰਟਰ ਤੋਂ ਵੀ ਸਾਡੇ ਕੋਲੇ ਇਨਸਟਰਕਸ਼ਨ ਆਉਂਦੀ ਹੈ ਅਸੀਂ ਟਾਈਮ ਟੂ ਟਾਈਮ ਕਰਦੇ ਰਹਿੰਦੇ ਅਸੀਂ ਜਦੋਂ ਇਹਨਾਂ ਨੂੰ ਫੜਿਆ ਇਹਨਾਂ ਦੇ ਮੋਬਾਈਲ ਵਗੈਰਾ ਅਸੀਂ ਰਿਕਵਰ ਕਰਦੇ ਹਾਂ ਉਹਦੀ ਫੋਰੈਂਸਿਕ ਜਿਹੜੀ ਹੈਗੀ ਹੈ ਸਾਈਬਰ ਫੋਰੈਂਸਿਕ ਤੋਂ ਉਸ ਦਾ ਪ੍ਰੋਪਰ ਐਨਾਲਾਈਜ਼ਿਸ ਕਰਾ ਕੇ ਜੋ ਵੀ ਡੂੰਗਾ ਇਨਾਲ ਜੋ ਵੀ ਇਨਵੈਸਟੀਗੇਸ਼ਨ ਹੋਊਗੀ ਦੈਨ ਉਹਦੇ ਤੁਹਾਡੇ ਸਭ ਨਾਲ ਕੋਈ ਹੋਰ ਇਨਪੁਟ ਹੋਵੇ ਇਤਾਂ ਦੀ ਕੁਝ ਨਹੀਂ ਫਿਲਹਾਲ ਤੋਂ ਸੱਚ ਸੰਦੀਪਾ ਪੜੀ ਸੀ ਸਟੇਟਮੈਂਟ ਦਿੱਤੀ ਸੀ ਕਿ ਉਹ ਚ ਉਹਨਾਂ ਨੇ ਕਿਹਾ ਕਿ ਮੈਂ ਮਹੀਨੇ ਪਹਿਲਾਂ ਕਮਿਸ਼ਨਰ ਲੁਧਿਆਣਾ ਨੂੰ ਦੱਸਤਾ ਸੀ ਮੇਠੇ ਹਮਲਾ ਉੜਾਇਆ ਪਰ ਧਿਆਨ ਦਿੱਤਾ ਗਿਆ ਮੇਰੇ ਵੱਲ ਜਿਹਦੇ ਕਰਕੇ ਹੁਣ ਮੇਠੇ ਹਮਲਾ ਹੋਇਆ ਨਹੀਂ ਅਸੀਂ ਮੈਂ ਉਹੀ ਕਹਿ ਰਿਹਾ ਤਾਂ ਜੀ ਜਦੋਂ ਇਹ ਐਕਟਿਵਾ ਚਲਾ ਰਹੇ ਸੀ ਉਹਦੇ ਪਿੱਛੇ ਗਵਰਨਮੈਂਟ ਬੈਠਾ ਸੀਗਾ ਐਂਡ ਫਿਰ ਵੀ ਇਹ ਇਨਸੀਡੈਂਟ ਹੋਇਆ ਤਾਂ ਮੈਂ ਇਹ ਕਹਿੰਦਾ ਮੈਂ ਬੜਾ ਆਪੋਰਚੁਨੇਟ ਸਾਇਰ ਜੀ ਤੁਹਾਡਾ ਨਾਮ ਲਿਕੇ ਤੁਹਾਨੂੰ ਓਪਨਲੀ ਰਿਸਪਾਂਸਿਬਲ ਕਰਾਇਆ ਦੂ ਯੂ ਟੇਕ ਥਿਸ ਰਿਸਪਾਂਸਿਬਿਲਟੀ ਨਹੀਂ ਜੀ ਬਿਲਕੁਲ ਜੇ ਅਸੀਂ ਤੋਂ ਕਿਸੇ ਵੀ ਜ਼ਿੰਮੇਵਾਰਤਾ ਪਰ ਜਾਣ ਵਾਲੀ ਨਹੀਂ ਹੈਗੀ ਬਿਕੋਜ਼ ਅਸੀਂ ਪਾਰਟ ਆਫ ਪੰਜਾਬ ਪੁਲਿਸ ਹੈ ਐਂਡ ਪੰਜਾਬ ਪੁਲਿਸ ਨੂੰ ਜਦੋਂ ਵੀ ਕੋਈ ਚੁਣੌਤੀ ਮਿਲੀ ਹੈ ਉਹਨੂੰ ਬਖੂਬੀ ਉਹਦਾ ਸਾਹਮਣਾ ਕੀਤਾ ਔਰ ਉਸ ਵਿੱਚ ਜਿੱਤ ਹਾਸਲ ਕੀਤੀ ਸਰ ਇਹਨਾਂ ਦੀ ਉਮਰ ਦੱਸੋ ਕਿੰਨੀ ਆ ਔਰ ਇਹਨਾਂ ਕੋਈ ਡੈਕਰਮ ਹੈਗਾ ਜੀ ਉਹ ਅਸੀਂ ਚੈੱਕ ਕਰਕੇ ਦੱਸ ਸਰ ਗਨਰ ਨੇ ਡਿਸਪੈਂਡ ਨਹੀਂ ਮੈਂ ਉਹੀ ਕਹਿ ਰਿਹਾ ਜੀ ਉਸ ਤੇ ਇੱਕ ਡਿਟੇਲ ਇਨਕੁਆਰੀ ਅਸੀਂ ਬਿਠਾਈ ਹੈ ਇਨਕੁਆਰੀ ਤੋਂ ਬਾਅਦ ਸਾਰੇ ਫੈਕਟ ਚੈੱਕ ਕਰਕੇ